ਹਾਂਜੀ, ਉਹ ਸਿੱਖ ਕੌਮ ਦੇ ਵਾਰਸੋ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲੂੰਬੜ ਚਾਲਾਂ ਲੈ ਕੇ ਫਿਰ ਅਕਾਲੀ ਆ ਗਏ। ਦੋ ਧੜੇ ਬਣਾਤੇ, ਦੋ ਧੜੇ ਬਣ ਗਏ ਜੀ, ਪਾਟ ਗਏ, ਪਾਟ ਗਏ। ਡਰਾਮੇ, ਸਾਰੇ ਡਰਾਮੇ। ਕਿਸੇ ਇੱਕ ਵੀ ਅਕਾਲੀ ਦਾ ਕਿਰਦਾਰ ਦੱਸਿਓ ਜਿਹਨੇ ਕੌਮ ਦੇ ਲਈ ਅੱਜ ਤੱਕ ਕੁਝ ਕੀਤਾ। ਜੇਲ੍ਹਾਂ ਕੱਟੀਆਂ, ਕਿੱਦਾਂ ਕੱਟੀਆਂ, ਉਹ ਸਾਰਾ ਪਤਾ। ਚੰਦੂ ਮਾਜਰਾ ਸਭ ਤੋਂ ਮੂਹਰੇ ਬੈਠਾ, ਪ੍ਰੈਸ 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 ਵਾਲਿਆਂ ਨੂੰ ਸੰਬੋਧਨ ਕਰਦਾ, ਕਹਿੰਦਾ ਜੀ ਨਹੀਂ, ਅਸੀਂ ਅਕਾਲੀ ਦਲ ਨੂੰ ਸੁਰਜੀਤ ਕਰਨਾ। ਉਹ ਕੰਜਰ ਦਿਓ, ਮਾਰਿਆ ਤਾਂ ਤੁਸੀਂ ਆ, ਤੁਸੀਂ ਤਾਂ ਪਹਿਲੇ ਦਿਨ ਤੋਂ ਕਾਤਲ ਆ। ਯਾਦ ਕਰ ਚੰਦੂ ਮਾਜਰਾ, ਤੈਂ ਕੀਤੂ ਸਮਗਲਰ ਤੇ ਇੱਕ ਗਗਨਦੀਪ, ਜਦੋਂ ਬਰਨਾਲੇ ਦੀ ਸਰਕਾਰ ਸੀ, ਜਦੋਂ ਬਲੈਕ ਥੰਡਰ ਸੀ, ਤੂੰ ਦੋ ਸੌ ਰੌਂਦ ਫਾਇਰ ਕੀਤਾ ਦਰਬਾਰ ਸਾਹਿਬ ਤੇ ਪੁਲਿਸ ਦੇ ਨਾਲ ਮਿਲ ਕੇ, ਆਪਣੀਆਂ ਪਰਸਨਲ ਰਫਲਾਂ ਦੇ ਨਾਲ। ਮੀਡੀਆ ਦੇ ਵਿੱਚ ਸਾਰੇ ਪਿਆ ਆ। ਨੰਬਰ ਦੋ ਤੇ ਸੁਰਜੀਤ ਸਿੰਘ ਸੀਧਾ, ਦੁਸ਼ਟ ਸੋਧ ਕਮਾਂਡੋ ਫੋਰਸ ਦਾ ਜਰਨਲ, ਪਹਿਲਾ ਜਰਨਲ, ਤੇਰੇ ਕੋਲ ਪਨਾਹ ਹੁੰਦੀ ਸੀ, ਉਹਦੀ ਠਾਰ ਹੁੰਦੀ ਸੀ, ਤੂੰ ਉਹਦਾ ਕਤਲ ਕੀਤਾ। ਕਤਲ ਕਰਕੇ ਜਦੋਂ ਬਰਨਾਲੇ ਦੀ ਸਰਕਾਰ ਟੁੱਟੀ ਆ, ਤੈਨੂੰ ਰਬੀਰੋ ਨੇ ਚੱਕਿਆ। ਤੇਰਾ ਸਾਰਾ ਮੀਡੀਆ ਦੇ ਵਿੱਚ ਉਦੋਂ ਆਇਆ, ਬਾਇਓਡਾਟਾ ਦਿੱਤਾ ਉਹਨੇ ਵੀ ਉੱਤੋਂ ਦੀ ਕਿਰਪਾਨ ਪਾਈ, ਥੱਲੇ ਉਹਦੀ ਤਾਂ ਚੱਡੀ ਪਾਈ। ਤੂੰ ਅਕਾਲੀ ਕਾਮਰੇਡ, ਅਸਲੀ ਕਾਮਰੇਡ ਆ ਤੂੰ। ਸਿਹੋੜੇ ਜਾ ਕੇ ਤਿਲਕ ਲਾਇਆ, ਜਦੋਂ ਉਹਨੇ ਤੇਰੀ ਚੱਡੀ ਵਾਲੀ ਤਸਵੀਰ ਸਾਰੀ ਨੰਗੀ ਕਰਤੀ। ਫਿਰ ਤੈਂ ਇੰਟਰੋਗੇਟ ਦੇ ਵਿੱਚ ਰਬੀਰੋ ਦੇ ਕੋਲ ਗੜ੍ਹ ਸ਼ੰਕਰ ਤੋਂ ਜਾ ਕੇ ਸੁਰਜੀਤ ਸਿੰਘ ਸੀਤਾ, ਦੁਸ਼ਟ ਕਮਾਂਡੋ ਫੋਰਸ ਦਾ ਪਹਿਲਾ ਜਰਨਲ, ਉਹਦੀ ਲਾਸ਼ ਪਟਾਈ। ਕੌਣ ਸੀ ਕਾਤਲ? ਤੂੰ। ਲਾਲੀ ਨੇ ਤੇਰੇ ਨਾਲ ਦਾ ਮੋਜੋ ਮੁਜਾਰੇ ਵਾਲਾ ਛਿੰਦਾ ਚੱਕ ਕੇ ਮਾਰਿਆ, ਇੰਟਰੋਗੇਟ ਕਰਕੇ ਮਾਰਿਆ। ਉਹਨੇ ਕੱਲੀ ਕੱਲੀ ਗੱਲ ਦੱਸ ਦਿੱਤੀ ਤੇਰੇ ਬਾਰੇ ਵੀ ਕੀ ਕੀ ਕਰਤੂਤਾਂ ਤੈਂ ਕੀਤੀਆਂ। ਅੱਜ ਤੂੰ ਤੂੰ ਅਕਾਲੀ। ਫਿਰ ਤੇਰਾ ਹੀ ਹੌਲਦਾਰ ਨਾਲ ਜਿਹੜਾ ਬਾਡੀਗਾਰਡ ਸੀ ਜਸਵੰਤ ਸਿੰਘ ਹੌਲਦਾਰ, ਉਹਨੂੰ ਜਦੋਂ ਪਤਾ ਲੱਗਾ ਵੀ ਤੈਂ ਇਦਾਂ ਦੇ ਸੂਰਮੇ ਦਾ ਕਤਲ ਕਰ ਦਿੱਤਾ, ਤੈਂ ਉਹਨੂੰ ਵੀ ਚੱਕ ਕੇ ਫਿਰ ਜੇਲ੍ਹ ਚੋਂ ਕਢਾ ਕੇ ਲਿਆ ਕੇ ਮਰਵਾਤਾ। ਤੂੰ ਅਕਾਲੀ। ਫਿਰ ਹੁਣ ਅੱਗੇ ਆ ਜਾਓ, ਹਰਸਿਮਰਤ, ਇਹ ਪਰਿਵਾਰ ਪਤਾ ਕਿਹੜਾ ਆ? ਮਜੀਠੀਆ ਪਰਿਵਾਰ, ਜਿਹਨੇ ਆਹ ਗੁਰੂ ਕਾਲ ਤੋਂ ਨਿਸ਼ਾਨ ਸਾਹਿਬ ਗਾਇਬ ਕੀਤਾ ਉੱਨੀ ਸੌ ਤੀਹ ਦੇ ਵਿੱਚ ਸੁੰਦਰ ਸਿੰਘ ਮਜੀਠੀਏ ਨੇ। ਇਹ ਗੁਰੂ ਕਾਲ ਤੋਂ ਨਿਸ਼ਾਨ ਸਾਹਿਬ ਸੀ ਸਾਡਾ, ਤੁਸੀਂ ਪਟਿਆਲਾ ਰਿਆਸਤ ਦਾ ਨਿਸ਼ਾਨ ਸਾਹਿਬ ਲਿਆ ਕੇ ਮੂਹਰੇ ਲਾਤਾ। ਇਹ ਹਰਸਿਮਰਤ ਬਾਦਲ ਦੇ ਆ, ਜਿਹੜੀ ਹਰਸਿਮਰਤ ਬਾਦਲ ਆ ਇਸ ਟਾਈਮ, ਮਜੀਠੀਆ ਹੀ ਆ ਉਦਾਂ ਤਾਂ। ਇਹ ਚੂਰ ਕੁੱਤੀ ਸਾਰੇ ਇੱਕ ਆ, ਜਿਨ੍ਹਾਂ ਨੇ ਖੂਹਾਂ 'ਚ ਜ਼ਹਿਰਾਂ ਪਾਈਆਂ, ਜਿਨ੍ਹਾਂ ਨੇ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਡਾਇਰ ਨੂੰ ਘਰ ਦੇ ਵਿੱਚ ਸੱਦ ਕੇ ਨਾਸ਼ਤਾ ਕਰਵਾਇਆ, ਖੁਸ਼ੀ ਦੇ ਵਿੱਚ ਗਾਣੇ ਵੀ ਸੁਣਵਾਏ ਹੋਣਗੇ, ਨਚਾਈਆਂ ਵੀ ਹੋਣਗੀਆਂ। ਉਹਨਾਂ ਲੋਕਾਂ ਨੇ ਕਾਬਜ ਹੋ ਗਏ ਤੁਸੀਂ ਅਕਾਲੀ ਦਲ ਤੇ, ਕਿਉਂਕਿ ਗੋਰਿਆਂ ਨੇ ਸਭ ਤੋਂ ਪਹਿਲਾਂ ਸੁੰਦਰ ਸਿੰਘ ਮਜੀਠੀਆ, ਜਿਹਨੇ ਉੱਨੀ ਸੌ ਉੱਨੀ ਦੇ ਵਿੱਚ ਗੋਲੀ ਚਲਵਾਈ ਸੌਰੀ ਅਡਵਾਇਰ ਨੂੰ ਰੋਟੀ ਖਵਾਈ। ਉਹਨੂੰ ਪਹਿਲਾਂ ਪ੍ਰਧਾਨ ਬਣਾਇਆ ਇਹਦਾ ਸ਼੍ਰੋਮਣੀ ਕਮੇਟੀ ਦਾ। ਉਹਨੇ ਆਉਂਦਿਆਂ ਨੇ ਪਹਿਲਾਂ ਸਾਡਾ ਜਿਹੜਾ ਨਿਸ਼ਾਨ ਸੀ ਗੁਰੂ ਕਾਲ ਤੋਂ ਉਹ ਲਾਹਿਆ। ਤੁਸੀਂ ਸਕੇ ਤੁਸੀਂ ਅਕਾਲੀ, ਤੁਸੀਂ ਤਾਂ ਉਹ ਜਿਨ੍ਹਾਂ ਨੂੰ ਅਕਾਲੀ ਜਿਹੜੇ ਮੋਰਚੇ ਲਾਉਂਦੇ ਸੀ ਹੱਕ ਤੇ ਸੱਚ ਲਈ, ਆਪਣੇ ਗੁਰੂ ਧਾਮਾਂ ਲਈ, ਉਹਨਾਂ ਨੂੰ ਖੂਹਾਂ 'ਚ ਜ਼ਹਿਰਾਂ ਕਿਹਨਾਂ ਨੇ ਪਾਈਆਂ? ਬਾਦਲ ਪਰਿਵਾਰ ਨੇ। ਜਾ ਕੇ ਲਾਹੌਰ ਦਾ ਸਾਰਾ ਕੱਢ ਕੇ ਦੇਖ ਲਓ ਡਿਟੇਲ। ਉਹਨਾਂ ਨੇ ਲਾਹੌਰ ਅਦਾਲਤ ਦੇ ਵਿੱਚੋਂ ਮੁੰਡੇ ਨੇ ਜਿੱਤੇ ਤੁਸੀਂ ਮਾਣਹਾਨੀ ਦਾ ਕੇਸ ਕੀਤਾ ਸੀ, ਉਹ ਕੇਸ ਜਿੱਤ ਗਿਆ। ਫਿਰ ਜਗੀਰ ਕੌਰ ਕਹਿੰਦੀ ਆ ਵੀ ਅਸੀਂ ਦੋ ਹੋ ਗਏ, ਵੀ ਅਸੀਂ ਇੰਨਾ ਫਲਾਣ ਢਮਕਾਣ। ਜੇ ਜਗੀਰ ਕੌਰ ਤੁਸੀਂ ਤੁਸੀਂ ਨਾ ਇਮਾਨਦਾਰੀ ਨਾਲ ਕਿਤੇ ਕੰਮ ਕੀਤਾ ਹੁੰਦਾ ਤਾਂ ਸ਼੍ਰੋਮਣੀ ਕਮੇਟੀ ਨੂੰ ਤੁਸੀਂ ਐਡਵਾਈਜ਼ ਕਰ ਰਹੇ ਸੀ ਤੇ ਆ ਮੁੱਛਾਂ ਨਹੀਂ ਸੀ ਮੁਨਾਉਣੀਆਂ ਤੁਸੀਂ ਵੀ। ਇਹ ਸਿੱਖੀ ਦਾ ਸਿਧਾਂਤ ਨਹੀਂ, ਕੁੜੀ ਮਾਰ ਨੜੀ ਮਾਰ ਰੋਮਾਂ ਦੀ ਬੇਅਦਬੀ ਕਰਨ ਵਾਲਾ ਇਹ ਕੁਤਾਹੀਆ ਆ। ਹੁਣ ਡਰਾਮਾ ਸੁਖਬੀਰ ਬਾਦਲ ਨੇ ਜਿਮਨੀ ਚੋਣਾਂ ਦੇ ਵਿੱਚ ਜਲੰਧਰ ਤੋਂ ਟਿਕਟ ਦਿੱਤੀ ਸੁਰਜੀਤ ਕੌਰ ਨੂੰ, ਔਰ ਜਗੀਰ ਕੌਰ ਵਿਰੋਧ ਸਭ ਤੋਂ ਜ਼ਿਆਦਾ ਕਰ ਰਹੀ ਹੈ। ਕਹਿੰਦੀ ਵੀ ਮੈਂ ਬਾਦ ਅਕਾਲੀ ਦਲ ਸੁਖਬੀਰ ਦੇ ਬਿਲਕੁਲ ਖਿਲਾਫ ਆ, ਜੇ ਆ ਉਹ ਆ ਫਲਾਣ ਢਮਕਾਣ। ਰੋਜ਼ ਕੁੱਤਿਆਂ ਵਾਂਗ ਇੱਕ ਦੂਜੇ ਨੂੰ ਭੰਡਦੇ, ਜਿਹੜਾ ਕੁੱਤੇ ਲੜਦੇ ਹੁੰਦੇ ਨਾ, ਕੁੱਤਿਆਂ ਵਾਂਗ ਲੜਦੇ ਆ। ਪਰ ਉਹਦਾ ਸਮਰਥਨ ਕਿਉਂ? ਲੋਕਾਂ ਨੂੰ ਮੂਰਖ ਨਾ ਬਣਾਓ। ਇਹ ਮੀਡੀਆ ਦਾ ਯੁੱਗ ਆ, ਮੀਡੀਆ ਯੁੱਗ। ਕਿਸੇ ਇੱਕ ਅਕਾਲੀ ਦਾ ਕਿਸੇ ਦਾ ਕਿਰਦਾਰ ਦਿਖਾ ਦਿਓ ਢੀਂਡਸੇ ਹੁਣਾਂ ਦਾ, ਕਿ ਇਜ਼ਹਾਰ ਆਲਮ ਨੂੰ ਜਿਹਨੇ ਨਕੋਦਰ ਕਾਂਡ ਕੀਤਾ, ਤੁਸੀਂ ਕਲਾਵੇ ਚ ਲੈ ਕੇ ਉਹਨੂੰ ਟਿਕਟਾਂ ਨਹੀਂ ਉਹਦੇ ਘਰ ਵਾਲੇ ਨੂੰ ਦਿੱਤੀਆਂ, ਤੇਰੀ ਬੁੱਕਲ ਚ ਨਹੀਂ ਆਇਆ? ਪਰਮਿੰਦਰ ਢੀਂਡਸਾ ਤੇਰਾ ਪੁੱਤ, ਕਮਲਨਾਥ ਕਾਤਲ, ਸਾਰੇ ਪ੍ਰੂਫ ਮੌਜੂਦ ਪਏ ਆ YouTube ਦੇ ਉੱਤੇ। ਜਾ ਕੇ ਉਹਨੂੰ ਜੱਫੀਆਂ ਪਾ ਕੇ ਗੁਲਦਸਤੇ ਨਹੀਂ ਦਿੱਤੇ? ਕੀ ਲੱਗਦਾ ਸੀ ਤੁਹਾਡਾ? ਤੁਸੀਂ ਅਕਾਲੀ? ਉਹ ਤੁਸੀਂ ਅਕਾਲੀਆਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਹਰ ਇੱਕ ਸ਼ਾਖ ਦੇ ਉੱਤੇ ਤੁਸੀਂ ਉੱਲੂ ਫਿੱਟ ਕਰ ਦਿੱਤਾ। ਸੌ ਸਾਲ ਤੋਂ ਤੁਹਾਡਾ ਕਬਜ਼ਾ ਆ ਇਹ ਸ਼੍ਰੋਮਣੀ ਕਮੇਟੀ ਦੇ ਉੱਤੇ। ਨਹੀਂ ਤਾਂ ਸ਼੍ਰੋਮਣੀ ਕਮੇਟੀ ਕਦੀ ਆ ਜਿਹੜੇ ਸਿੱਖ ਬੱਚੇ ਸਾਡੇ ਰੁਲਦੇ ਫਿਰਦੇ ਆ, ਇਹ ਪੜ੍ਹਾਈ ਤੋਂ ਵਾਂਝੇ ਰਹਿ ਸਕਦੇ ਸੀ? ਇਹ ਡਾਕਟਰੀ ਤੋਂ ਵਾਂਝੇ ਰਹਿ ਸਕਦੇ ਸੀ? ਕਦੀ ਵੀ ਨਹੀਂ। ਪਰ ਤੁਸੀਂ ਚੋਰ ਕੁੱਤੀ ਸਾਰੇ ਇੱਕ ਆ। ਉਹ ਇਹਨਾਂ ਦਾ ਵਸਾਹ ਨਾ ਖਾਇਓ। ਇਹ ਦੋ ਹੁਣ ਟੀਮਾਂ ਆ, ਜਿਹੜਾ ਮਰਜ਼ੀ ਲੈ ਆਇਓ, ਨਿਕਲਣਾ ਇਹ ਉਹੀ ਆ ਉਹਨਾਂ ਦਾ ਹੀ, ਆਰਐਸਐਸ ਦਾ ਹੀ ਪਾਲਤੂ ਨਿਕਲਣਾ ਆ। ਚਾਹੇ ਢੀਂਡਸਾ ਲੈ ਆਓ, ਚਾਹੇ ਤੁਸੀਂ ਚੰਦੂ ਮਾਜਰਾ ਲੈ ਆਓ, ਚਾਹੇ ਸੁਖਬੀਰ ਬਾਦਲ ਲੈ ਆਓ, ਚਾਹੇ ਜਗੀਰ ਕੌਰ ਲੈ ਆਓ, ਇਹ ਉਹਨਾਂ ਦੇ ਹੀ ਆ ਪਿੱਟ। ਇਹਨਾਂ ਨੂੰ ਆਪਣੇ ਸਿੱਖ ਕੌਮ ਨਹੀਂ ਕਦੀ ਦਿਸਣੀ। ਯਾਦ ਕਰਿਓ, ਕਹਿੰਦਾ ਮਰਵਾ ਕੇ ਆ ਜਾਂ, ਜਗੀਰ ਕੌਰ ਦਾ ਬਿਆਨ ਹੈ, ਕਹਿੰਦੀ ਮਰਵਾ ਕੇ ਆ ਜਾਂਦੇ, ਮੁੜ ਕੇ ਸ਼ਹੀਦ ਬਣਾ ਕੇ ਸਾਡੇ ਤੋਂ ਤੁਸੀਂ ਨੌਕਰੀਆਂ ਭਾਲਦੇ ਆ। ਇੱਕ ਬੀਬੀ ਨੂੰ ਜਲੀਲ ਕੀਤਾ ਸੀ ਇਹਨੇ। ਇਹ ਇਕੱਠੇ ਹੀ ਆ ਚੋਰ ਕੁੱਤੀ ਇੱਕ, ਇਹ ਸਿੱਖੀ ਸਿੱਖੀ ਸਰੂਪ ਦੇ ਵਿੱਚ ਭੇੜੀਏ ਆ।
ਤੁਸੀਂ ਸਿੱਖੀ ਦਾ ਘਾਣ ਕੀਤਾ ਅੱਜ ਤੱਕ। ਸਿਹੋੜੇ ਦੇ ਵਿੱਚ ਜਾ ਕੇ ਤਿਲਕ ਲਾਤੇ, ਬੇਅਦਬੀ ਕਰਵਾਤੀ, ਕੋਈ ਬੋਲਿਆ ਅਕਾਲੀ? ਕੋਈ ਬੋਲਿਆ? ਕਿਹਨੇ ਪਾਲੇ ਪਣਿਆਰੇ ਵਾਲਾ, ਕਿਹਨੇ ਪਾਲਿਆ ਆਸ਼ੂਤੋਸ਼, ਕਿਹਨੇ ਪਾਲਿਆ? ਜਗੀਰ ਕੌਰ ਜਾ ਕੇ ਉਹਨੂੰ ਸਨਮਾਨਿਤ ਕਰਦੀ ਆ। ਫਿਰ ਲਿਆ ਕੇ ਬਾਦਲ ਨੇ ਜੇ ਪਚਾਸੀ ਚ ਇਹਨੇ ਫਗਵਾੜੇ 'ਚ ਪੱਗਾਂ ਲਾਈਆਂ, ਉਦੋਂ ਬਾਅਦ ਇਹ ਭੱਜ ਗਿਆ ਜਦੋਂ ਇਹਦੇ ਨਾਲ ਦਾ ਇੱਕ ਸੋਧਿਆ ਮੇਤੇ ਹੀ ਆ ਕੇਸ ਉਹ। ਮੁੜ ਕੇ ਇਹਨਾਂ ਨੇ ਸਤਕਾਰ ਨਾਲ ਉੱਥੋਂ ਲਿਆਂਦਾ, ਉਹਨੂੰ ਪੈਲੀ ਵੀ ਦਿੱਤੀ, ਉਹਨੂੰ ਉਹਦਾ ਉੱਥੇ ਬਣਵਾ ਕੇ ਡੇਰਾ ਵੀ ਬਣਾ ਕੇ ਦਿੱਤਾ। ਸੁਰਿੰਦਰ ਕੌਰ ਨੇ ਉਹਦੀਆਂ ਚੌਂਕੀਆਂ ਭਰੀਆਂ, ਪੁਲਿਸ ਵਾਲਿਆਂ ਨੂੰ ਇੱਕ ਸਪੈਸ਼ਲ ਆਰਡਰ ਦਿੱਤੇ ਕਿ ਵੀ ਤੁਸੀਂ ਇਹਨੂੰ ਇਹਦੀ ਹਰ ਇੱਕ ਗੱਲ ਸੁਣਨੀ ਆ ਆਸ਼ੂਤੋਸ਼ ਦੀ। ਉਹਨੂੰ ਲਿਆ ਕੇ ਸਾਡੇ ਤੇ ਥੋਪ ਥੋਪ ਦਿੱਤਾ। ਫਿਰ ਉਹਦੇ ਸਮਾਗਮ ਕਰਵਾਉਣ ਤੱਕ ਗਏ ਆ। ਕੌਣ ਹੈ ਤੁਸੀਂ? ਤੁਸੀਂ ਆ ਸਾਰੇ ਬਾਬਿਆਂ ਨੂੰ ਵੀ ਪਾਲਣ ਵਾਲੇ ਜਿੰਨੇ ਵੀ ਕਮੀਨੇ ਆ। ਕੌਮ ਨੂੰ ਫਤਿਹ ਪ੍ਰਵਾਨ, ਸੁਚੇਤ ਹੋ ਜਾਓ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।